26 ਜਨਵਰੀ ਨੂੰ ਵੀਰੇ ਕੀਤਾ ਉਹਨਾਂ ਨੇ ਬਾਰਡਰ ਕ੍ਰੋਸ ਉਸ ਤੋਂ ਬਾਅਦ ਬਾਰਡਰ ਕ੍ਰੋਸ ਹੁੰਦਿਆਂ ਹੀ ਉਹਨਾਂ ਨੇ ਫੋਨ ਲਾ ਦਿੱਤਾ ਵਾ ਵੀ ਅਸੀਂ ਬਾਰਡਰ ਕ੍ਰੋਸ ਕਰ ਗਏ ਹੁਣ ਇੱਥੋਂ ਦੇ ਚੁੰਕੀ ਵਾਲੇ ਆਉਣਗੇ ਸਾਨੂੰ ਲੈ ਕੇ ਜਾਣਗੇ ਉਸ ਤੋਂ ਬਾਅਦ ਵੀਰੇ ਫੋਨ ਨਹੀਂ ਆਇਆ ਅੱਜ ਅੱਜ 22 ਦਿਨ ਹੋ ਗਏ 22 ਦਿਨਾਂ ਬਾਅਦ ਡਿਪਾਰਟਮੈਂਟ ਦੇ ਘਰੇ ਆ ਰਹੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਸ ਤਰ੍ਹਾਂ ਦੇ ਡਿਪਾਰਟਮੈਂਟ ਸਾਨੂੰ ਵੀਰੇ ਲਿਸਟ 'ਚ ਪਤਾ ਲੱਗਾ ਜਦੋਂ ਲਿਸਟ ਆਈ ਉਹਦੇ ਵਿੱਚ ਮਮਾ ਪਾਪਾ ਦਾ ਨਾਮ ਪਿੰਟ ਦਾ ਨਾਮ ਤੇ ਇਹ ਕਦ ਉਸ ਤਰ੍ਹਾਂ ਵੈਸੇ ਕਦੋਂ ਦਾ ਬਾਹਰ ਗਿਆ ਏ ਤੇ ਕਿਹੜੇ ਦੇਸ਼ ਚ ਸੀ ਇਹ ਤੋਂ ਪਹਿਲਾਂ ਇਹ ਮੇਰੇ 22 ਸਾਲ ਹੋ ਗਏ ਪਹਿਲਾਂ ਇੰਗਲੈਂਡ ਸੀ ਇੰਗਲੈਂਡ ਤੋਂ ਬਾਅਦ ਵਿੱਚ ਇਹਨਾਂ ਨੇ ਯੂ ਐਸ ਏ ਚ ਜਾਣ ਦਾ ਡਿਸੀਜਨ ਲਿਆ ਉੱਥੇ 22 ਦਿਨ ਰੁਕੇ ਪਤਾ ਨਹੀਂ ਕਿਹੋ ਜੀ ਕੰਡੀਸ਼ਨ ਚ ਉਹਨਾਂ ਨੇ ਰੱਖਿਆ 22 ਦਿਨ ਬਾਅਦ ਇੰਡੀਆ ਆਏ ਤੇ ਕਿੰਨਾ ਖਰਚਾ ਹੋਇਆ ਸੀ ਜਦੋਂ ਭੇਜਿਆ ਗਿਆ ਸੀ ਪਹਿਲਾਂ ਮੇਰੇ ਪਾਈ ਲੱਗਾ ਸੀ ਇੰਗਲੈਂਡ ਦਾ 20 ਲੱਖ ਹੁਣ ਕਿ ਕਿ ਯੂ ਐਸ ਏ ਦਾ ਦਿੱਤਾ ਹੋਇਆ ਕੀ ਮੰਗ ਕੀ ਕਰਦੇ ਜੀ ਮੰਗ ਵੀਰੇ ਇਹੀ ਵੀ ਐਜੰਟ ਦੇ ਕਾਰਵਾਈ ਕੀਤੀ ਜਾਵੇ ਸਾਡੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਕੋਈ ਜ਼ਾਇਦਾਤ ਵੀ ਵੇਚੀ ਹੈ ਕਿ ਇਸ ਤਰ੍ਹਾਂ ਹਾਂਜੀ ਵੀਰੇ ਜ਼ਾਇਦਾਤੀ ਵੇਚ ਕੇ ਗਏ ਸੀ ਕਿੰਨੇ ਬੱਚੇ ਕਿੰਨੇ ਨੇ ਕਿੰਨੇ ਬੇਟਾ ਹੀ ਹੈ ਮੇਰੇ 3 ਸਾਲ ਦਾ ਤੇ ਜਿਹੜਾ ਮੁੰਡਾ ਆ ਰਿਹਾ ਬਾਹਰੋਂ ਉਹਦਾ ਨਾਂ ਕੀ ਸੀ ਤੁਹਾਡਾ ਕਿ ਲੱਗਦਾ ਬੇਟਾ ਹੈ ਤਾਂ ਕੀ ਗੱਲ ਕੀ ਹੋਈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਰਿਪੋਰਟ ਹੋ ਗਿਆ ਤੁਹਾਾਰਿਆ ਆਹ ਦੇਖ ਖਬਰਾਂ ਜੀ ਸੁਣਿਆ ਹਾਂ ਸ਼ਾ ਯਾਰ ਆਪਿਆਂ ਤੇ ਕਿਹੜੇ ਹਾਲਾਤਾਂ ਚ ਉਹਨਾਂ ਨੂੰ ਭੇਜਿਆ ਸੀ ਇਸ ਤੋਂ ਕਿੰਨੀ ਵੇਚੀ ਜ਼ਮੀਨ ਸਵਾ ਪਿੰਨਾ ਵੇਚੀ ਤੇ ਬਾਕੀ ਪਾਏ ਫੜ ਫੜ ਕੇ ਤੇ ਕਦੋਂ ਦਾ ਪਹਿਲਾਂ ਕਿਹੜੇ ਦੇਸ਼ ਸੀ ਗਿਆ ਆਪਣੇ ਜੁਰਤ ਚ ਡੁੱਟਿਆ ਗਿਆ ਸੀ ਤੇ ਉਦੋਂ ਬਾਅਦ ਕਿੰਨਾ ਚਿਰ ਹੋ ਗਿਆ ਗਿਆ ਉਹਨੂੰ ਕਿੰਨੀ ਤਰੀਕ ਨੂੰ ਗਿਆ ਹੈ ਕਿੰਨਾ ਸਾਲ ਹੋ ਗਿਆ ਹੈ ਤਰੀਕ ਦੀ ਜਿਹੜਾ ਪੜੀ ਨਹੀਂ ਜਿਹੜੀ ਹੁਣ ਜਿਹੜੀ ਗਿਆ 26 ਜਨਵਰੀ ਨੂੰ ਤੇ ਹੁਣ ਸਰਕਾਰ ਪਾਸੋਂ ਕੀ ਮੰਗ ਕਰਦੇ ਸੀ ਸਰਕਾਰ ਕਿਹਾ ਜੰਨੇ ਆਪਣੇ ਨੂੰ ਫੋਕੀ ਦਿੱਤੀ ਜਾ 26 ਜਨਵਰੀ ਨੂੰ ਮੇਰੇ ਕੀਤਾ ਵਾ ਉਹਨੇ ਬਾਰਡਰ ਕ੍ਰੋਸ ਉਸ ਤੋਂ ਬਾਅਦ ਬਾਰਡਰ ਕ੍ਰੋਸ ਕੀਤਾ ਹੀ ਉਹਨੇ ਫੋਨ ਲਾ ਦਿੱਤਾ ਵਾ ਵੀ ਅਸੀਂ ਬਾਰਡਰ ਕ੍ਰੋਸ ਕਰਕੇ ਹੁਣ ਇੱਥੋਂ ਦੇ ਚਮਕੀ ਵਾਲੇ ਆਉਣ ਕੇ ਸਾਨੂੰ ਲੈ ਕੇ ਜਾਣਗੇ ਉਸ ਤੋਂ ਬਾਅਦ ਵੀਰੇ ਫੋਨ ਨਹੀਂ ਆਇਆ ਅੱਜ ਅੱਜ 22 ਦਿਨ ਹੋ ਗਏ 22 ਦਿਨ ਬਾਅਦ ਡਿਪਾਰਟਮੈਂਟ ਦੇ ਘਰੇ ਆ ਰਹੇ ਤਾਨੂੰ ਕਿਵੇਂ ਪਤਾ ਲੱਗਾ ਕਿ ਇਸ ਤਰ੍ਹਾਂ ਇਹ ਰਿਪੋਰਟ ਆਈ ਸਰ ਨੂੰ ਮੇਰੀ ਲਿਸਟ 'ਚ ਪਤਾ ਲੱਗਾ ਜਦੋਂ ਲਿਸਟ ਆਈ ਉਹਦੇ ਵਿੱਚ ਮਮਾ ਪਾਪਾ ਦਾ ਨਾਮ ਪਿੰਡ ਦਾ ਨਾਮ ਤੇ ਇਹ ਕਦ ਉਸ ਤਰ੍ਹਾਂ ਵੈਸੇ ਕਦੋਂ ਦਾ ਬਾਹਰ ਗਿਆ ਹੋਇਆ ਸੀ ਕਿਹੜੇ ਦੇਸ਼ 'ਚ ਸੀ ਇਹ ਤੋਂ ਪਹਿਲਾਂ ਇਹ ਮੇਰੇ 22 ਸਾਲ ਹੋ ਗਏ ਪਹਿਲਾਂ ਇੰਗਲੈਂਡ ਸੀ ਇੰਗਲੈਂਡ ਤੋਂ ਬਾਅਦ ਵਿੱਚ ਇਹਨਾਂ ਨੇ ਯੂ ਐਸ ਏ ਚ ਆਨ ਦਾ ਡਿਸੀਜਨ ਲਿਆ ਉੱਥੇ 22 ਦਿਨ ਰੁਕੇ ਪਤਾ ਨਹੀਂ ਕਿਹੋ ਜੀ ਕੰਡੀਸ਼ਨ 'ਚ ਉਹਨਾਂ ਨੇ ਰੱਖਿਆ 22 ਦਿਨ ਬਾਅਦ ਇੰਡੀਆ ਆਏ ਤੇ ਕਿੰਨਾ ਖਰਚਾ ਹੋਇਆ ਸੀ ਜਦੋਂ ਭੇਜਿਆ ਗਿਆ ਸੀ ਪਹਿਲਾਂ ਮੇਰੇ ਪਾਈ ਲਾ ਕੇ ਲੱਗਾ ਸੀ ਇੰਗਲੈਂਡ ਦਾ 20 ਲੱਖ ਹੁਣ ਅਕੇ ਯੂ ਐਸ ਏ ਦਾ ਦਿੱਤਾ ਯਾਰ ਕੀ ਮੰਗ ਕੀ ਕਰਦੇ ਜੀ ਮੰਗ ਵੀਰੇ ਇਹੀ ਵੀ ਏਜੰਟ ਤੇ ਕਾਰਵਾਈ ਕੀਤੀ ਜਾਵੇ ਸਾਡੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਕੋਈ ਜ਼ਾਇਦਾਤ ਵੀ ਵੇਚੀ ਹੈ ਕਿ ਇਸ ਤਰ੍ਹਾਂ ਹਾਂਜੀ ਵੀਰੇ ਜ਼ਾਇਦਾਤੀ ਵੇਚ ਕੇ ਗਏ ਸੀ ਕਿਨੇ ਬੱਚੇ ਕਿੰਨੇ ਨੇ ਇੱਕੋ ਬੇਟਾ ਹੀ ਹੈ ਮੇਰੇ 3 ਸਾਲ ਦਾ ਇਹ ਜਿਹੜਾ ਮੁੰਡਾ ਆ ਰਿਹਾ ਬਾਹਰੋਂ ਇਹਦਾ ਨਾਂ ਕੀ ਸੀ ਤੁਹਾਡਾ ਕੀ ਲੱਗਦਾ ਤੇ ਕੀ ਗੱਲ ਕੀ ਹੋਈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਰਿਪੋਰਟ ਹੋ ਗਈ ਤੁਹਾਰੇ ਆ ਆਹ ਦੀ ਖਬਰਾਂ ਜੀ ਸੁਣਿਆ ਹੋਣਾ ਸ਼ਾ ਆ ਆਪਾਂ ਤੇ ਕਿਹੜੇ ਹਾਲਾਤਾਂ 'ਚ ਉਹਨਾਂ ਨੂੰ ਭੇਜਿਆ ਸੀ ਇਸ ਤੋਂ ਕਿੰਨੀ ਵੇਚੀ ਜ਼ਮੀਨ ਸਵਾ ਪਿੰਲਾ ਵੇਚੀ ਤੇ ਬਾਕੀ ਪਏ ਫੜ ਫੜ ਕੇ ਤੇ ਕਦੋਂ ਦਾ ਪਹਿਲਾ ਕਿਹੜੇ ਦੇਸ਼ ਸੀ ਗਿਆ ਤੇ ਉਦੋਂ ਬਾਅਦ ਕਿੰਨਾ ਚਿਰ ਹੋ ਗਿਆ ਇਹਨੂੰ ਕਿੰਨੀ ਤਰੀਕ ਨੂੰ ਗਿਆ ਹੈ ਕਿੰਨਾ ਹੀ ਸਾਲ ਹੋ ਗਏ ਇਤੋਂ ਵੀ ਦਿਨ ਪੜਾਵੇ ਨਹੀਂ ਜਿਹੜੀ ਹੁਣ ਜਿਹੜੀ ਗਿਆ 26 ਜਨਵਰੀ ਤੇ ਹੁਣ ਸਰਕਾਰ ਪਾਸੋਂ ਕੀ ਮੰਗ ਕਰਦੇ ਤੁਸੀਂ ਸਰਕਾਰ ਕਿਹਾ ਜੰਨੇ ਅਸੀਂ ਨੂੰ ਸੇ ਲੋਕਰੀ ਦਿੱਤੀ ਜਾ